ਜੀ, ਅੱਜ ਤੁਹਾਡੇ ਵੱਲੋਂ ਬਾਬਾ ਸਾਹਿਬ ਤੋਂ ਉਧਰ ਇਕੱਠੇ ਹੋਏ ਹੋ, ਕਿਸ ਵਿਸ਼ੇ ਨੂੰ ਲੈ ਕੇ ਇਕੱਠੇ ਹੋਏ ਹੋ?
ਸਰ, ਇਹ ਬਾਬਾ ਸਾਹਿਬ ਦੀ ਅੱਜ ਸ਼ਰਧਾਂਜਲੀ ਦੇ ਰਹੇ ਹਾਂ ਜੀ, 6 ਦਸੰਬਰ, ਜੋ ਕਿ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਉਹਨਾਂ ਨੇ ਸੰਵਿਧਾਨ ਲਿਖਿਆ ਸੀ ਤੇ ਉਹਨਾਂ ਦੀ ਜਿਹੜੀ ਅੱਜ ਸ਼ਰਧਾਂਜਲੀ ਦੇਣੀ ਹੈ। ਅਸੀਂ ਜੈ ਬਾਬਾ ਭੀਮ ਸੈਨਾ ਸੁਸਾਇਟੀ ਤੇ ਆਪਣੇ SC ST act sir ਦੇ ਨਾਲ ਪੂਰਾ ਸਮਾਜ ਨਾਲ, ਸਾਡਾ ਪੂਰਾ ਸਮਾਜ, ਇਹ ਨਹੀਂ ਵੀ SC ਜਾਂ BC, ਸਾਰੇ ਸਾਡੇ ਭਾਈਚਾਰਾ ਸਾਡੇ ਨਾਲ ਹੈ। ਅਸੀਂ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਦਿੰਦੇ ਹਾਂ। ਜੈ ਭੀਮ।
ਜੈ ਭੀਮ। ਕਿੱਥੋਂ ਤੋਂ ਲੈ ਕੇ ਕਿੱਥੇ ਤੱਕ?
ਸਰ, ਇਹ ਟੈਂਕੀ ਤੋਂ ਤੇ ਕੋਹਲੀ ਸਵੀਟ ਚੌਂਕ ਤੱਕ ਜਾ ਰਹੀ ਹੈ। ਹਾਂਜੀ, ਕੈਂਡਲ ਮਾਰਚ।
ਕਿੰਨੀ ਵਾਰ ਕੱਢੀ ਜਾ ਰਹੀ ਹੈ?
ਇਹ ਸਰ ਪਹਿਲੀ ਵਾਰ ਹੈ। ਸਾਡੀ ਸੋਚ ਹੈ ਵੀ ਅਸੀਂ ਇਨ ਫਿਊਚਰ ਸਾਰੇ ਐਵੇਂ ਹੀ ਬਾਬਾ ਸਾਹਿਬ ਦੇ ਜਿੰਨੇ ਵੀ ਹੈ, ਉਹ ਸ਼ਰਧਾ ਸਾਥ ਮਨਾਈਏ।
ਹੋਰ ਕੀ ਮੈਸੇਜ ਦੇਣਾ ਚਾਹੋਗੇ ਸਰ ਤੁਸੀਂ?
ਸਰ, ਅਸੀਂ ਬਾਬਾ ਸਾਹਿਬ ਦੀ ਜਿਹੜੀ ਸੋਚ ਹੈ, ਉਹਨਾਂ ਤੇ ਅਸੀਂ ਆਪਣੇ ਸਮਾਜ ਨੂੰ ਤੇ ਅੰਨ ਵਿਅਕਤੀਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਬਾਬਾ ਸਾਹਿਬ ਜੀ ਦੇ ਸੋਚ ਤੇ ਅਸੀਂ ਚੱਲਣਾ ਹੈ, ਕਲਮ ਦੀ ਰਾਹ 'ਤੇ ਚੱਲਣਾ ਹੈ। ਅਸੀਂ ਜੋ ਆਪਣਾ ਪਿਛੜਾ ਛੱਡ ਕੇ ਹੁਣ ਅਸੀਂ ਕਲਮ ਫੜ ਕੇ ਸਮਾਜ ਲਈ ਕੁਝ ਕਰਨਾ ਚਾਹੁੰਦੇ ਹਾਂ। ਜੈ ਭੀਮ।
ਹਾਂਜੀ, ਕੀ ਨਾਮ ਹੈ ਸਰ?
ਮੇਰਾ ਨਾਮ ਮਹੇਸ਼ ਕੁਮਾਰ ਹੈ।
ਸਰ, ਅੱਜ ਤੁਸੀਂ ਟੈਂਕੀ 'ਚ ਇਕੱਠੇ ਹੋਏ, ਪਾਣੀ ਤ੍ਰਿਪੜੀ 'ਚ, ਇਸ ਵਿਸ਼ੇ ਨੂੰ ਲੈ ਕੇ ਇਕੱਠੇ ਹੋਏ?
ਅੱਜ ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ BR Ambedkar ਜੀ ਦਾ ਮਹਾਪਰਿਨਿਰਵਾਣ ਦਿਵਸ ਹੈ, ਅਰਥਾਤ ਕਿ ਉਹਨਾਂ ਦੀ ਅੱਜ ਪੁੰਨ ਤਿਥੀ ਹੈ। ਅੱਜ ਦੇ ਦਿਨ ਹੀ ਉਹਨਾਂ ਨੇ ਆਪ ਦਾ ਸਰੀਰ ਤਿਆਗਿਆ ਸੀਗਾ ਦਿੱਲੀ ਵਿੱਚ ਔਰ ਉਹਨਾਂ ਦਾ ਜਿਹੜਾ ਸੰਸਕਾਰ ਸੀਗਾ, ਮੁੰਬਈ 'ਚ ਹੋਇਆ ਸੀਗਾ। ਤੇ ਅੱਜ ਅਸੀਂ ਸਾਰੇ ਸਮੁੱਚੇ ਸਮਾਜ ਨੂੰ, ਨਾ ਕੇਵਲ SC ST ਸਮਾਜ ਨੂੰ, ਬਲਕਿ ਖਾਸ ਤੌਰ ਤੇ ਮਹਿਲਾਵਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੋ ਬਾਬਾ ਸਾਹਿਬ ਨੇ ਉਹਨਾਂ ਲਈ ਕੀਤਾ ਔਰ ਸਾਡੇ ਸਮਾਜ ਲਈ, ਬਲਕਿ ਪੂਰੀ ਦੁਨੀਆ ਲਈ, ਪੂਰੇ ਦੇਸ਼ ਲਈ ਕੀਤਾ, ਉਹਨੂੰ ਨਹੀਂ ਭੁਲਾਉਣਾ ਚਾਹੀਦਾ। ਬਾਬਾ ਸਾਹਿਬ ਨੂੰ ਨਾ ਕੇਵਲ ਉਹਨਾਂ ਦੇ ਜਨਮ ਦੀ ਦਿਵਸ।